ਘਰੇ ਸ਼ਾਨ ਪਾਲਣਾ ਤੇ ਪੁੱਤ ਨੂੰ ਭਲਵਾਨ ਬਣਾਉਣ ਲਈ ਸਾਰਾ ਜਿਹੜਾ ਘਰ ਜਣ ਦੀ ਖਵਾਉਣਾ ਪੈਂਦਾ ਵਾ।
ਹੈ ਜੀ। ਕਿਉਂ ਮੈਨੂੰ ਪੱਚੀ ਸਾਲ ਕੰਮ ਕਰਦੇ ਨੂੰ ਹੋ ਗਏ ਤੇ ਆਪਾਂ ਅੱਗੇ ਕਿਹੜਾ ਇਹਦਾ ਸੀਮਨ ਵੇਚ ਕੇ ਹੁਣ ਤੱਕ ਕੰਮ ਕੀਤਾ।
ਹਾਂਜੀ।
ਆਪਣੀ ਸੋਚ ਇਹ ਸੀ ਵੀ ਆ ਫ੍ਰੀ ਦੇਣਾ ਸੀ, ਕੋਈ ਲਾਲਚ ਨਹੀਂ।
ਹੂੰ ਹੂੰ ਸੋਚ ਇਹ ਕੋਈ ਲਾਲਚ ਨਹੀਂ। ਸਵਾਗਤ ਆ ਮਿੱਤਰੋ PB ਉਨੱਤੀ Dhudike ਚੈਨਲ ਤੇ। ਅੱਜ ਆਪਾਂ ਆਪਣੇ ਪਹੁੰਚੇ ਹਾਂ ਸਤਿਕਾਰਯੋਗ ਜਿਹੜੇ ਡਾਕਟਰ ਸਾਹਿਬ ਹੈਗੇ ਉਹਨਾਂ ਕੋਲੇ ਪਹੁੰਚੇ ਆ, ਜਿਨ੍ਹਾਂ ਨੇ ਇੱਕ ਸ਼ੌਂਕ ਨਾਲ ਆਪਦੇ ਘਰੇ ਜਿਹੜਾ ਇੱਕ ਸਾਹਨ ਤਿਆਰ ਕੀਤਾ ਵਾ।
ਆਪਾਂ।
ਬਾਕੀ ਜੋ ਮੇਲੇ ਦੇ ਵਿੱਚ ਇਹਨਾਂ ਨੇ ਆਪਦੇ ਬਰੀਡਿੰਗ ਪੈਦਾ ਕਰਕੇ ਘਰੇ ਮੱਝਾਂ ਦੀ ਤੇ ਕੱਟੀਆਂ ਜੋ ਪਾਈਆਂ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਇਹ ਜਿਹੜੇ ਸਾਹਨ ਦਾ ਵੀ ਕੀ ਰਿਕਾਰਡ ਆ ਤੇ ਇਹਨਾਂ ਜਿਹੜਾ ਮੇਲਿਆਂ ਤੇ ਆਉਣ ਦਾ ਅਸਲੀ ਕੀ ਮਕਸਦ ਆ, ਜਿਹੜਾ ਕੰਮ ਕਾਰ ਇਹ ਪਿੰਡ ਆਪਦਾ ਛੱਡ ਕੇ ਮੇਲਿਆਂ ਤੇ ਆਉਣ ਦਾ ਮਕਸਦ ਕੀ ਆ।
Disconnected.
ਸਵਾਗਤ ਆ ਡਾਕਟਰ ਸਾਹਿਬ ਜੀ ਤੁਹਾਡਾ ਆਪਣੇ ਚੈਨਲ ਤੇ ਜੀ।
ਹਾਂਜੀ, ਤੁਹਾਡਾ welcome, most welcome ਜੀ।
ਹਾਂਜੀ, ਸਭ ਤੋਂ ਪਹਿਲਾਂ ਜੀ ਤੁਸੀਂ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ ਦਿਓ ਜੀ।
ਨਾਮ ਮੇਰਾ ਗੁਰਮੀਤ ਸਿੰਘ ਹੈ ਜੀ, ਪਿੰਡ ਆਪਣਾ ਰਾਊਕੇ ਕਲਾਂ, ਤਹਿਸੀਲ ਨਿਹਾਲ ਸਿੰਘ ਤੇ ਜ਼ਿਲ੍ਹਾ ਮੋਗਾ ਜੀ।
ਹਾਂਜੀ ਹਾਂਜੀ, ਜ਼ਿਲ੍ਹਾ ਮੋਗਾ ਜੀ। ਤੇ ਜਿਵੇਂ ਆਪਾਂ ਦੇਖੀਏ ਤੁਸੀਂ ਆਪਦਾ ਕੰਮਕਾਰ ਪਿੰਡ ਛੱਡ ਕੇ ਇਹਨਾਂ ਮੇਲਿਆਂ ਦੇ ਉੱਤੇ ਆਏ ਆ, ਤੁਹਾਡਾ ਮੇਲਿਆਂ ਤੇ ਆਉਣ ਦਾ ਪਹਿਲਾਂ ਤਾਂ ਮਕਸਦ ਕੀ ਹੈ ਜੀ?
ਸਾਡਾ ਮਕਸਦ ਹੈਗਾ ਜੀ ਆਪਣੇ ਨੇੜੇ ਤੇੜੇ ਮੇਲਿਆਂ ਨੂੰ ਵੇਖ ਕੇ ਵੀ ਥੋੜ੍ਹਾ ਜਿਹਾ ਨਸਲ ਸੁਧਾਰ ਦੇ ਵਿੱਚ ਕੰਮ ਹੋ ਜਾਏ ਤੇ ਲੋਕਾਂ ਨੂੰ ਜਾਗਰਤੀ ਪੈਦਾ ਹੋ ਜਾਏ ਵੀ ਆਹ ਚੀਜ਼ ਮੇਲਿਆਂ ਤੇ ਖੜੀ ਹੈ ਤੇ ਸਭ ਲੋਕ ਵੇਖ ਸਕਣ, ਸਾਡੇ ਰਾਹੀਂ ਵੇਖ ਲੈਣ ਤੇ ਚਾਹੇ ਆਪਣੇ ਆਪ ਆਉਣ ਜੀ।
ਹਾਂਜੀ, ਵੇਖ ਸਕਣ ਜੀ ਆਪਣੇ ਆਪ। ਹਾਂ, ਕਹਿਣ ਦਾ ਮਤਲਬ ਵੀ ਆਪਣਾ ਮੇਲਿਆਂ ਤੇ ਆਉਣਾ ਜ਼ਰੂਰੀ ਆ ਕੰਮਕਾਰ ਛੱਡ ਕੇ ਜੀ, ਹੈਨਾ ਜੀ?
ਬਿਲਕੁਲ ਜੀ, ਅਸੀਂ ਤਾਂ ਕਹਿੰਦੇ ਵੀ ਆਪਣੇ ਬੱਚਿਆਂ ਨੂੰ ਲਿਆਓ, ਦਿਖਾਓ ਤੇ ਸਭ ਪ੍ਰੇਰਿਤ ਹੋਣ ਵੀ ਆਹ ਚੀਜ਼ ਮੇਲਿਆਂ ਤੇ ਹੁੰਦੀ ਹੈ।
ਹਾਂਜੀ, ਮੇਲਿਆਂ ਤੇ। ਤੇ ਜਿਵੇਂ ਮੰਨ ਲਓ ਜੀ ਹੁਣ ਤੁਸੀਂ ਜਿਹੜਾ ਇਹ ਸਾਹਨ ਤਿਆਰ ਕੀਤਾ ਹੋਇਆ ਜੀ, ਇਹਦਾ ਨਾਂ ਕੀ ਰੱਖਿਆ ਜੀ?
ਹਾਂਜੀ, ਇਹਦਾ ਨਾਂ ਆਤੂ ਆ ਜੀ।
ਆਤੂ ਆ। ਤੇ ਆਪਣੇ ਘਰ ਦੀ ਹੋਮ ਬਰੀਡਿੰਗ ਆ ਜੀ।
ਹਾਂਜੀ,
ਤੇ ਇਹਦੀ ਜਿਹੜੀ ਮਾਂ ਦਾ ਦੁੱਧ ਦਾ ਰਿਕਾਰਡ ਆ ਜੀ, ਸਹੀ ਸਹੀ ਕੀ ਆ ਜੀ?
ਸਹੀ ਆਪਣਾ ਵੈਸੇ ਤਾਂ ਜਿਹੜਾ ਘਰੇ ਆ ਇੱਕੀ ਸੱਤ ਸੌ ਆ ਜੀ, ਤੇ ਜਿਹੜਾ ਜਿਹੜਾ ਇੱਕ ਮੇਲੇ ਤੇ ਆਪਾਂ ਪਾਈ ਸੀ ਪਿਛਲੇ ਸਾਲ, ਔਰ ਉਹ ਤੇਈ ਕਿਲੋ ਚੱਲਦੀ ਸੀ ਉਹ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਤੇ ਸਵੇਰ ਵੇਲੇ ਆਪਾਂ ਖੱਲ ਕੀਤੀ ਆ ਤੇ ਗਿਆਰਾਂ ਕੁ ਵਜੇ ਮੱਝ ਨੂੰ ਬੁਖਾਰ ਹੋ ਗਿਆ ਤੇ ਕੰਬਣ ਲੱਗ ਗਈ, ਤੇ ਫਿਰ ਆਪਾਂ ਉਹਨੂੰ ਕਟਵਾਤਾ।
ਓਕੇ ਜੀ, ਕਟਵਾਤਾ ਜੀ।
ਹਾਂਜੀ
ਆਮ ਤੌਰ ਤੇ ਮੰਨ ਲਓ ਨਹੀਂ ਤਾਂ ਹਰੇਕ ਹੀ ਕੋਈ ਅਠਾਰਾਂ ਪਲੱਸ ਲਿਖ ਦਿੰਦਾ ਆਪਦੇ ਕੱਟੀਆਂ ਦਾ ਵਿੱਚ ਉਹਦਾ ਝੋਟਾ, ਇਹ ਤਕਰੀਬਨ ਉਹ ਚੀਜ਼ ਸਭ ਤੋਂ ਵਧੀਆ ਜਿਹੜੀ ਵਿਦ ਰਿਕਾਰਡ ਆ, ਹਨਾ ਜੀ?
ਹਾਂਜੀ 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 ਹਾਂਜੀ
ਜਿਵੇਂ ਆਪਾਂ ਸਾਹਨ ਦੀ ਕੁਆਲਿਟੀ ਕੁਆਲਿਟੀ ਦੀ ਗੱਲ ਕਰੀਏ, ਹਾਈਟ ਪੱਖੋਂ ਬਹੁਤ ਚੰਗਾ ਜੀ।
ਹਾਂਜੀ
ਤੇ ਇਹਦੀ ਮਾਂ ਦੀ ਹਾਈਟ ਵੀ ਇੰਨੀ ਹੈ ਜੀ।
ਹਾਂਜੀ ਮਾਂ ਬਹੁਤ ਬਹੁਤ ਲੰਬੀ ਉੱਚੀ ਹੈ ਜੀ ਉਹ।
ਹਾਂਜੀ, ਤੇ ਬਾਈ ਜੀ ਲੰਮੀ ਉੱਚੀ ਆ। ਇਹਦਾ ਗਾਂ ਜਿਹੜੇ ਸਾਹਨ ਹੁਣ ਕਿੰਨੀ ਉਮਰ ਦਾ ਹੋ ਗਿਆ ਜੀ ਇਹ?
ਇਹ ਸਾਢੇ ਚਾਰ ਸਾਲ ਦਾ ਹੋ ਗਿਆ ਜੀ।
ਸਾਢੇ ਚਾਰ ਸਾਲ ਦਾ। ਇਹਦੇ ਗਾਂ ਰਿਜ਼ਲਟ?
ਰਿਜ਼ਲਟ ਆਪਾਂ ਇਹਦਾ ਹਜੇ ਸੀਮਨ ਨਹੀਂ ਕੋਈ ਤਿਆਰ ਕਰਾਇਆ। ਸਾਡੀ ਸੋਚ ਆ ਵੀ ਸੀਗੀ ਚੜਕ ਮੇਲੇ ਤੇ ਮੱਝ ਇਸੇ ਕਰਕੇ ਪਾਈ ਸੀ ਵੀ ਉਹ ਕਿਸੇ ਕੰਪੀਟੀਸ਼ਨ ਲੜ ਕੇ ਤੇ ਕੋਈ ਰਿਕਾਰਡ ਪੈਦਾ ਕਰ ਲਵੇ, ਤੇ ਜਦੋਂ ਉਹਦਾ ਰਿਕਾਰਡ ਪੈਦਾ ਹੋ ਗਿਆ ਫਿਰ ਸੀਮਨ ਤਿਆਰ ਕਰਾਉਣਾ ਸੀ।
ਹੂੰ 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 ਠੀਕ ਹੈ ਜੀ।
ਉਸ ਤੋਂ ਬਾਅਦ ਵੀ ਸੋਚ ਸੀ ਵੀ ਜਿਹੜੇ ਆਪਣੇ ਰਿਲੇਟਿਵ ਡਾਕਟਰ ਹੈ, ਮੈਂ ਖੁਦ ਏਆਈ ਤੇ ਪ੍ਰੈਕਟਿਸ ਕਰਦਾ, ਵੀ ਆਪਾਂ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਸੀਮਨ ਫ੍ਰੀ ਪ੍ਰੋਵਾਈਡ ਕਰਾਉਣੇ ਸੀਗੇ।
ਹੂੰ ਹਾਂਜੀ। ਹੂੰ ਠੀਕ ਹੈ ਜੀ।
ਜਦੋਂ ਉਹਨਾਂ ਦੀ ਪ੍ਰੋਜਨੀ ਟੈਸਟ ਹੋ ਜਾਂਦਾ, ਉਸ ਤੋਂ ਬਾਅਦ ਆਪਾਂ ਆਪਣਾ ਸੀਮਨ ਜਿਹੜਾ ਸੇਲ ਕਰਨ ਲੱਗਣਾ ਸੀ।
ਹੂੰ ਸੋਚ ਇਹ ਕੋਈ ਲਾਲਚ ਨਹੀਂ।
ਆਪਣੀ ਸੋਚ ਇਹ ਸੀ ਵੀ ਆ ਫ੍ਰੀ ਦੇਣਾ ਸੀ, ਕੋਈ ਲਾਲਚ ਨਹੀਂ।
ਠੀਕ ਹੈ ਜੀ।
ਕਿਉਂ ਮੈਨੂੰ ਪੱਚੀ ਸਾਲ ਕੰਮ ਕਰਦੇ ਨੂੰ ਹੋ ਗਏ ਤੇ ਆਪਾਂ ਅੱਗੇ ਕਿਹੜਾ ਇਹਦਾ ਸੀਮਨ ਵੇਚ ਕੇ ਹੁਣ ਤੱਕ ਕੰਮ ਕੀਤਾ।
ਹਾਂਜੀ। ਹੂੰ ਹੂੰ ਬਹੁਤ ਵਧੀਆ ਸੋਚ ਹੈ ਤੁਹਾਡੀ ਵੀ ਆਪਾਂ ਕਿਹੜਾ ਸੀਮਨ ਤੋਂ ਹੀ ਪੈਸੇ ਕਮਾਏ ਆ ਜਾਂ ਕਮਾਉਣੇ ਆ, ਹਨਾ ਜੀ?
ਹਾਂਜੀ ਹਾਂ
ਆਪਾਂ ਤਾਂ ਇੱਕ ਨਸਲ ਪੈਦਾ ਕਰਨੀ ਚਾਹੁੰਦੇ ਆ।
ਹਾਂਜੀ ਹਾਂਜੀ।
ਠੀਕ ਹੈ ਨਾ ਜੀ? ਬਹੁਤ ਵਧੀਆ ਸੋਚ ਆ। ਤੇ ਆਪ ਇਹ ਕਿਹੜੇ ਸੀਮਨ ਦਾ ਕੱਟਾ ਜੀ ਇਹ?
ਇਹ ਅਰਜਨ ਕੁੰਗੜ ਦਾ ਜੀ।
ਅਰਜਨ ਕੁੰਗੜ ਦਾ।
ਹਾਂਜੀ।
ਤੇ ਮਿੱਤਰੋ, ਅਰਜਨ ਕੁੰਗੜ ਦਾ ਤਾਂ ਨਾਂ ਹੀ ਬਹੁਤ ਮਸ਼ਹੂਰ ਆ, ਪੀਡੀਐਫ ਮੇਲੇ ਤੇ ਵੀ ਉਹਦੀ ਕੱਟੀ ਜਿੱਤੀ ਆ ਤੇ ਬਹੁਤ ਯਾਨੀ ਦੀ ਚੰਗਾ ਸਾਹਨ ਜਿਹੜਾ ਪੈਦਾ ਕੀਤਾ ਵਾ। ਤੇ ਹੁਣ ਇਸ ਜਿਹੜਾ ਆਪਣਾ ਧਨੌਲੇ ਮੇਲੇ ਤੇ ਬੀਐਫ ਤੇ ਇਹਦਾ ਹੋ ਗਿਆ ਹੁਣ ਕੈਟਾਗਰੀ ਕੋਈ ਹੋ ਗਈ ਕਿ ਨਹੀਂ?
ਨਹੀਂ, ਹਜੇ ਸਟਾਰਟ ਹੋਣੀ ਹੈ ਜੀ, ਬਸ ਹੁਣ ਤਿਆਰੀ ਹੈ।
ਅੱਛਾ ਜੀ, ਤਿਆਰੀ ਆ ਜੀ। ਤੇ ਮਹਾਰਾਜ ਭਲੀ ਕਰੇ ਤੇ ਬੈਸਟ ਆਫ ਲੱਕ ਆ ਜੀ ਤੁਹਾਨੂੰ ਇਹ ਚੀਜ਼ ਦੇ ਲਈ। ਤੇ ਬਹੁਤ ਵਧੀਆ ਸੋਚ ਆ ਮਿੱਤਰੋ। ਆਮ ਤੌਰ ਤੇ ਨਹੀਂ ਤਾਂ ਜਿਵੇਂ ਕੋਈ ਝੋਟਾ ਜਵਾਨ ਹੁੰਦਾ ਤੇ ਉਹਦਾ ਸੀਮਨ ਤਿਆਰ ਕਰਨ ਲੱਗ ਜਾਂਦੇ, ਪਰ ਡਾਕਟਰ ਸਾਹਿਬ ਦੀ ਸੋਚ ਇਹ ਆ ਵੀ ਪਹਿਲਾਂ ਆਪਾਂ ਇਹਦੀ ਮੱਝ ਦਾ ਰਿਕਾਰਡ ਜਿਹੜਾ ਉਹ ਲਾਈਵ ਕਰਾਵਾਂਗੇ, ਫੇਰ ਆਪਾਂ ਗਾਂ ਇਹਦਾ ਸੀਮਨ ਤਿਆਰ ਕਰਨਾ, ਵੀ ਜਿਹੜਾ ਲੋਕ ਕਹਿ ਨਾ ਦੇਣ ਵੀ ਇਹ ਘੱਟ ਦੁੱਧ ਵਾਲੀ ਦਾ ਕੱਟਾ ਵਾ। ਤੇ ਕੋਈ ਲਾਲਚ ਨਹੀਂਗਾ। ਹਾਈਟ ਹੂਈਟ ਪੱਖੋਂ ਤੁਸੀਂ ਦੇਖ ਲਓ ਤੇ ਜਾਣੀ ਦੀ ਐ ਵੱਡੇ ਘੋੜਿਆਂ ਜਿੰਨੀ ਹਾਈਟ ਆ ਵੀ ਦੂਜੇ ਪਾਸੇ ਖੜਾ ਬੰਦਾ ਦੀਂਦਾ ਨਹੀਂਗਾ। ਸਾਂਭ ਮਿੱਤਰੋ, ਘਰੇ ਸ਼ਾਨ ਪਾਲਣਾ ਤੇ ਪੁੱਤ ਨੂੰ ਭਲਵਾਨ ਬਣਾਉਣ ਲਈ ਸਾਰਾ ਜਿਹੜਾ ਘਰ ਜਾਣੀ ਦੀ ਖਵਾਉਣਾ ਪੈਂਦਾ ਵਾ, ਤੇ ਡਾਕਟਰ ਸਾਹਿਬ ਨੇ ਉਹ ਖਵਾਇਆ ਵੀ ਆ, ਕਿਉਂਕਿ ਐਡਾ ਸ਼ਾਨ ਪਾਲਣ ਨੂੰ ਤੁਹਾਨੂੰ ਪਤਾ ਹੀ ਹੈ ਕਿੰਨਾ ਖਵਾਉਣਾ ਪੈਂਦਾ ਉਹਦੇ ਲਈ। ਤੇ ਡਾਕਟਰ ਸਾਹਿਬ ਜੀ, ਆਪਣੀ ਜਿਹੜੀ ਹੋਰ ਕੱਟੀ ਆਈ ਆ ਕੋਈ ਕਿਹੜੇ ਨੰਬਰ ਤੇ ਆਈ ਹੈਗੀ ਕੋਈ ਕੈਟਾਗਰੀ ਵਾਲੀ?
ਨਹੀਂ, ਇਹ ਵੀ ਸਾਲ ਵਾਲੀ ਕੈਟਾਗਰੀ ਚ ਪੈਣੀ ਹੈ, ਹਜੇ ਇਹਦਾ ਕੰਪੀਟੀਸ਼ਨ ਹੋਣਾ ਹੈ।
ਅੱਛਾ ਜੀ, ਇਹਦਾ ਵੀ ਹੋਣਾ ਹਜੇ। ਹਾਂਜੀ ਹਾਂਜੀ, ਠੀਕ ਆ ਜੀ।
ਹਾਂ, ਇਹ ਇਹ ਇਸੇ ਦੀ ਭੈਣ ਹੈ, ਇਹ ਸਾਢੇ ਸੱਤ ਮਹੀਨੇ ਦੀ ਆ। ਤੇ ਆਹ ਵਾਲੀ
ਹਾਂਜੀ,
ਇਹਦਾ ਵੀ ਹਜੇ ਕੰਪੀਟੀਸ਼ਨ ਹੋਣਾ, ਇਹ ਵੀ ਸਾਲ ਵਾਲੀ ਚ ਪੈਣਾ।
ਇਹ ਵੀ ਇਹਨੇ ਵੀ ਸਾਲ ਵਾਲੀ ਚ ਹੀ ਪੈਣਾ।
ਇਹ ਰੇਸ਼ਮ ਕਿਹਦੀ ਆ? ਦਸ ਵੀ ਨੜਿਨਵੇਂ ਦੀ ਆ।
ਦਸ ਛੱਬੀ ਨੜਿਨਵੇਂ ਦੀ।
ਇਹ ਡਾਕਟਰ ਬੀੜ ਰਾਓ ਕੋ ਤੇ ਰੇਸ਼ਮ ਸਿੰਘ।
ਹਾਂਜੀ ਹਾਂਜੀ, ਡਾਕਟਰ ਸਾਹਿਬ ਜੀ ਤੇ ਆਪਣਾ ਜੱਸਾ ਭਰਾ ਉਹ ਵੀ ਪ੍ਰੈਕਟਿਸ ਕਰਦੇ ਆ।
ਹਾਂ ਹਾਂਜੀ, ਜੱਸੇ ਆ ਜਾ ਉੱਠ ਕੇ ਫੇਰ ਕਰ ਲਈ।
ਸਾਰੇ ਰਾਊਕੇ ਵਾਲਿਆਂ ਦਾ ਧੰਨਵਾਦ ਆ। ਸੋ ਆਪਣੇ ਡਾਕਟਰ ਸਾਹਿਬ ਜੀ ਗੁਰਮੀਤ ਸਿੰਘ ਜੀ, ਜਿਨ੍ਹਾਂ ਦਾ ਬਹੁਤ ਮਾਣ ਇੱਜ਼ਤ ਕਰਦੇ ਆ ਪਿੰਡ ਰਾਊਕਿਆਂ ਦੇ ਸਾਰੇ, ਬਹੁਤ ਹੀ ਇੱਕ ਮਿਲਣਸਾਰ ਬੰਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕੋਈ ਲਾਲਚ ਨਹੀਂਗਾ। ਕੋਈ ਜਿੱਤ ਹਾਰ ਦੇ ਮਕਸਦ ਨਾਲ ਤੁਸੀਂ ਆਏ ਆ ਮੇਲੇ ਤੇ ਕਿ ਨਹੀਂ ਆਏ?
ਨਹੀਂ, ਇਹ ਸੋਚ ਨਹੀਂ ਹੈਗੀ ਆਪਣੀ ਵੀ ਅਸੀਂ ਜਿੱਤ ਕੇ ਆਉਣਾ, ਜੇ ਗਏ ਤਾਂ ਜਿੱਤ ਕੇ ਆਉਣਾ।
ਹਾਂਜੀ ਹਾਂਜੀ,
ਹਰ ਇੱਕ ਨੂੰ ਹਰ ਇੱਕ ਦਾ ਹੱਕ ਮਿਲਣਾ ਚਾਹੀਦਾ।
ਠੀਕ ਆ ਜੀ।
ਜਿੱਥੇ ਕੋਈ ਹਨਾ ਜਿਹਨੂੰ ਆਪਣੇ ਪਸ਼ੂ ਤੇ ਮਾਣ ਹੈ ਤੇ ਮਹਾਰਾਜ ਉਹਨੂੰ ਮਾਣ ਬਖਸ਼ੇ, ਬਸ ਆਪਣੇ ਤੇ ਇਹ ਸੋਚ ਹੈਗੀ।
ਹੂੰ, ਮਾਣ ਬਖਸ਼ੇ, ਸਹੀ ਹੈ ਜੀ।
ਹਾਂ
ਚਲੋ ਜੀ, ਤੁਹਾਡੀ ਜਿਹੜੀ ਸੇਵਾ ਕੀਤੀ ਹੈ ਮਹਾਰਾਜ ਉਹਨੂੰ ਰੰਗ ਭਾਗ ਲਾਵੇ।
ਹਾਂਜੀ
ਤੇ ਜਿਵੇਂ ਵੀ ਕੋਈ ਕੈਟਾਗਰੀ ਚ ਆਉਂਦਾ ਵਾ, ਜਾਣੀ ਤੁਸੀਂ ਇਹਦਾ ਸੀਮਨ ਤਿਆਰ ਕਰਵਾਓਗੇ ਬਾਅਦ ਚ?
ਹਾਂ, ਫੇਰ ਕਰਾਵਾਂਗੇ ਜੇ ਕੈਟਾਗਰੀ ਦੇ ਵਿੱਚ ਆਉਂਦਾ, ਜਾਂ ਆਪਣੀ ਮੱਝ ਐਤਕੀ ਨਹੀਂ ਆਈ ਤਾਂ ਅਗਲੇ ਸਾਲ।
ਹਾਂਜੀ, ਅਗਲੇ ਸਾਲ।
ਹਾਂ, ਸੀਮਨ ਨਹੀਂ, ਹਾਂ ਵੇਟ ਕਰਾਂਗੇ, ਸੀਮਨ ਨਹੀਂ ਤਿਆਰ ਕਰਨਾ।
ਓਨਾ ਚਿਰ ਤੁਸੀਂ ਵੇਟ ਕਰੋਗੇ? ਵੇਟ ਕਰਾਂਗੇ। ਬਹੁਤ ਵੱਡੀ ਗੱਲ ਆ ਮਿੱਤਰੋ, ਕਿਉਂਕਿ ਮੇਲੇ ਤੇ ਆਪਾਂ ਦੇਖਦੇ ਆ ਹਰੇਕ ਸਾਹਨ ਦਾ ਜਿਹੜਾ ਸੀਮਨ ਤਿਆਰ ਕਰਾਇਆ ਹੁੰਦਾ, ਪਰ ਡਾਕਟਰ ਸਾਹਿਬ ਨੇ ਜਿਹੜਾ ਸਬਰ ਕੀਤਾ, ਜਿੰਨਾ ਚਿਰ ਮਾਂ ਦੇ ਦੁੱਧ ਦਾ ਰਿਕਾਰਡ ਲਾਈਵ ਨਹੀਂ ਹੁੰਦਾ ਜਾਂ ਜਿਹੜਾ ਸਾਹਨ ਆ ਇਹ ਕੋਈ ਕੈਟਾਗਰੀ ਦੇ ਨੰਬਰਾਂ ਤੇ ਨਹੀਂ ਆਉਂਦਾ, ਇਹਦਾ ਸੀਮਨ ਨਹੀਂ ਤਿਆਰ ਕਰਨਾ।
ਹਾਂਜੀ।
ਸੋ ਡਾਕਟਰ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਇਹ ਇੱਕ ਚੰਗੀ ਸੋਚ ਦੇ ਲਈ। ਤੇ ਆਪਣਾ ਫੋਨ ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ, ਜੇ ਕਿਸੇ ਨੇ ਮੰਨ ਲਓ ਕੈਟਾਗਰੀ ਤੇ ਆਉਂਦਾ ਜਾਂ ਆਪਣੀ ਮੱਝ ਦਾ ਵੀ ਰਿਕਾਰਡ 'ਚ ਹੈਗਾ ਵਾ, ਕਿਸੇ ਨੇ ਘਰੇ ਵਿਜ਼ਿਟ ਕਰਕੇ ਦੇਖਣੀ ਹੋਵੇ ਇਹ ਚੀਜ਼, ਨੰਬਰ ਤੇ ਜ਼ਰੂਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਚੁਰਾਸੀ ਅਠਤਾਲੀ ਇੱਕ ਤਰੇਹਠ।
ਹਾਂਜੀ। ਠੀਕ ਹੈ ਜੀ।
ਇੱਕ ਅਠਾਨਵੇਂ ਇੱਕ ਛਿਆਲੀ ਜ਼ੀਰੋ ਪਚਾਨਵੇਂ ਸਤਾਰਾਂ।
ਹਾਂਜੀ, ਪਿੰਡ ਰਾਊਕੇ ਆ।
ਪਿੰਡ ਰਾਊਕੇ ਕਲਾਂ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ ਜੀ।
ਹਾਂਜੀ। ਠੀਕ ਹੈ, ਧੰਨਵਾਦ ਆ ਦੋਸਤੋ।
ਹਾਂਜੀ।
ਇੱਕ ਜਿਹੜੀ ਚੰਗੀ ਸੋਚ ਨੂੰ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਮਿਲਦੇ ਕਿਸੇ ਹੋਰ ਵੀਡੀਓ 'ਚ। ਧੰਨਵਾਦ ਆ ਦੋਸਤੋ।